ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, ਰੰਗੀਲਾ ਰਿਕਾਰਡ ਫੇਸਬੁੱਕ ਤੇ YouTube channel ਤੇ ਸਵਾਗਤ ਹੈ। ਖੜੇ ਹਾਂ ਜ਼ਿਲ੍ਹਾ ਬਠਿੰਡਾ ਦੇ Bhucho Mandi ਬੱਸ ਸਟੈਂਡ ਦੇ ਵਿੱਚ ਬਾਈ Bansa Hair Saloon. ਬਾਈ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨੇ ਅੱਜ ਮੁੱਛਾਂ ਦਾ ਕੰਮ ਕੀਤਾ ਬਾਈ, ਬਾ ਕਮਾਲ।
ਹਾਂਜੀ।
ਦੋਸਤੋ, ਬੜੇ ਲੰਮੇ ਸਮੇਂ ਤੋਂ ਬਾਈ ਕੰਮ ਕਰਦਾ ਆ ਰਿਹਾ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਉੱਨੀ ਸੌ ਸਤਾਨਵੇਂ ਤੋਂ ਉੱਨੀ ਸੌ ਸਤਾਨਵੇਂ ਤੋਂ ਜਿਹੜਾ ਸਲੂਨ ਹੈ ਜਿਹੜਾ ਬਾਈ ਦਾ ਚੱਲ ਰਿਹਾ, ਬਹੁਤ ਹੀ ਵਧੀਆ ਕੰਮ ਕਰਦੇ ਨੇ ਔਰ ਬਹੁਤ ਦੂਰੋਂ ਦੂਰੋਂ ਗਾਹਕ ਆਉਂਦੇ। ਬਾਈ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੀਕ ਦਾ ਜਿਹੜਾ ਸਫ਼ਰ ਹੈ ਜਿਹੜਾ ਕਿਵੇਂ ਰਿਹਾ?
ਹਾਂ ਹਾਂਜੀ ਹਾਂਜੀ ਬਾਈ ਜੀ, ਬਹੁਤ ਵਧੀਆ ਰਿਹਾ ਬਾਈ ਜੀ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਆਪਾਂ ਮੁੱਛਾਂ ਦਾ ਕੰਮ ਕਰਦੇ ਹਾਂ ਜੀ।
ਜੀ।
ਪਹਿਲਾਂ ਆਪਦੇ ਤੇ ਐਕਸਪੈਰੀਮੈਂਟ ਕੀਤੇ, ਫਿਰ ਤਿਆਰ ਕੀਤੀਆਂ। ਬਹੁਤ ਕਰੀਮ ਆਪਾਂ ਆਪ ਤਿਆਰ ਕਰਦੇ ਹਾਂ ਬਾਈ ਜੀ।
ਹੂੰ ਅੱਛਾ, ਜਿਹੜੀਆਂ ਮੁੱਛਾਂ ਨੂੰ ਆ ਸੈੱਟ ਕਰਨ ਲਈ ਜਿਹੜੀ ਕਰੀਮ ਲਾਈ ਸੀ ਤੁਸੀਂ, ਇਹ ਪਿਛਲੇ ਲੰਮੇ ਸਮੇਂ ਤੋਂ ਮੈਂ ਬਾਈ ਦਾ ਕੰਮ ਦੇਖ ਰਿਹਾ, ਅੱਜ ਦੋ ਢਾਈ ਘੰਟੇ ਲਾਏ ਆ ਅਸੀਂ, ਬਹੁਤ ਮਿਹਨਤ ਕੀਤੀ ਹੈ ਬਾਈ ਨੇ।
ਹਾਂ, ਹਾਂਜੀ ਹਾਂਜੀ, ਆਪਾਂ ਆਪਾਂ ਆਪ ਤਿਆਰ ਕਰਦੇ ਹਾਂ ਜੀ।
ਹੁਣ ਵੀ ਰਾਤ ਦੇ ਨੌ ਵੱਜ ਚੁੱਕੇ ਨੇ, ਕਸਟਮਰ ਬੈਠੇ ਨੇ ਔਰ ਬੇਦੀ ਪੰਜ ਮਿੰਟ ਆਪਾਂ ਗੱਲਬਾਤ ਕਰਨ ਲਈ ਬਾਈ ਨੂੰ ਫ੍ਰੀ ਕੀਤਾ। ਤੇ ਤੁਸੀਂ ਵੀ ਕਦੇ ਮੁੱਛਾਂ ਜਾਂ ਦਾੜੀ ਦਾ ਕੰਮ ਕਰਵਾਉਣਾ ਹੈ, ਕੋਈ ਵੀ ਹਨਾ ਸੈਟਿੰਗ ਕਰਾਉਣੀ ਹੈ, ਤਾਂ ਇੱਕ ਵਾਰ ਜ਼ਿਲ੍ਹਾ ਬਠਿੰਡਾ ਦੇ Bhucho Mandi ਦੇ ਵਿੱਚ ਬੱਸ ਸਟੈਂਡ ਦੇ ਵਿਚਕਾਰ Bansa Hair Saloon, ਇੱਥੇ ਜ਼ਰੂਰ ਵਿਜ਼ਿਟ ਕਰਿਓ ਔਰ ਵਾਕਈ ਤਸੱਲੀ ਹੋਊਗੀ। ਕੰਮ ਬਹੁਤ ਤਸੱਲੀ ਬਖਸ਼ ਕਰਦੇ ਨੇ। ਬਈ ਜਦੋਂ ਮੰਨ ਲਓ ਆਉਣਾ ਹੋਵੇ ਦੂਰੋਂ ਤੁਹਾਡੇ ਕੋਲੇ, ਮੈਨੂੰ ਪਤਾ ਹੈ ਬਾਈ ਕੋਲੇ ਨਾ ਹਰਿਆਣਾ, ਰਾਜਸਥਾਨ, ਪੰਜਾਬ ਦੇ ਕਿਹੜੇ ਜ਼ਿਲ੍ਹੇ ਤੋਂ ਹੈ ਜਿਹੜੇ ਕਸਟਮਰ ਨਹੀਂ ਆਉਂਦੇਗੇ, ਜਿਹੜੇ ਆਉਂਦੇ ਨੇ ਬਾਈ ਉਹ ਫਿਰ ਫੋਨ ਰਾਹੀਂ ਸੰਪਰਕ ਕਰ ਜੀ।
ਹਾਂਜੀ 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 ਬਾਈ ਜੀ, ਫੋਨ ਕਰਕੇ ਆਉਂਦੇ ਜੀ। ਕਿਸੇ ਨੇ ਦਾੜੀ ਕਰਲੀ ਕਰਾਉਣੀ ਹੋਣ, ਦਾੜੀ ਸਿੱਧੀ ਕਰਾਉਣੀ ਹੋਵੇ, ਕੋਈ ਕੈਂਚੀ ਨਹੀਂ ਯੂਜ਼ ਕਰਦੇ ਜੀ, ਕੋਈ ਆਪਾਂ ਲਾਈਟਰ ਨਹੀਂ ਯੂਜ਼ ਕਰਦੇ।
ਹੂੰ ਜੀ,
ਹਾਂਜੀ ਹਾਂਜੀ, ਗਿਆਨੀ ਆਉਂਦੇ ਆ ਬਾਈ, ਸਿੱਧੀ ਕਰਾਉਣਾ ਚਾਹੁੰਦੇ ਜੀ, ਕੋਈ ਵੀ ਆਪਾਂ ਉਹ ਨਹੀਂ ਕਰਦੇ ਜੀ।
ਬਿਲਕੁਲ ਬਿਲਕੁਲ, ਇਹ ਚੀਜ਼ ਦਾ ਜਿਹੜੀ ਮਰਿਆਦਾ ਹੈ ਉਹ ਪ੍ਰੋਪਰ ਰੱਖੀ ਗਈ ਹੈ।
ਹਾਂ ਹਾਂ
ਬਾਈ ਕੋਲੇ ਇੱਕ ਚੇਅਰ ਅਲੱਗ ਰੱਖੀ ਵੀ ਹੈ ਦੋਸਤੋ, ਕਿਉਂਕਿ ਉਹ ਚੇਅਰ ਸਿਰਫ ਉਹਨਾਂ ਵੀਰਾਂ ਵਾਸਤੇ ਹੈ ਜਿਹੜੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੁੰਦੇ, ਉਹ ਵੀ ਬੇਝਿਜਕ ਹੋ ਕੇ ਇੱਥੇ ਆ ਸਕਦੇ ਨੇ।
ਹਾਂਜੀ ਹਾਂਜੀ ਬਾਈ ਜੀ।
ਆਉਣਾ ਇੱਕ ਵਾਰ ਬਾਈ ਨਾਲ ਫੋਨ ਤੇ ਜ਼ਰੂਰ ਜਿਹੜਾ ਸੰਪਰਕ ਕਰ ਲੈਣਾ।
ਇੱਕ ਵਾਰ ਸੇਵਾ ਦਾ ਮੌਕਾ ਲਾਜ਼ਮੀ ਦਿੱਤਾ ਜਾਵੇ। ਨੜਿਨਵੇਂ ਅੱਠ ਸੌ ਪਚਾਸੀ ਜੀ ਇੱਕੀ ਸੱਤ ਸੌ ਇਕਵੰਜਾ ਜੀ, ਚੁਰਾਨਵੇਂ ਛੇ ਸੌ ਚਾਲੀ ਜੀ ਇੱਕੀ ਸੱਤ ਸੌ ਇਕਵੰਜਾ ਜੀ।
ਦੋਸਤੋ, ਡਿਸਕ੍ਰਿਪਸ਼ਨ ਦੇ ਵਿੱਚ ਔਰ ਥੱਲੇ ਡਿਸਪਲੇ ਦੇ ਵਿੱਚ ਤੁਹਾਨੂੰ ਨੰਬਰ ਅਸੀਂ ਦੁਬਾਰਾ ਮੈਂਸ਼ਨ ਕਰ ਦਿੱਤੇ ਨੇ।
ਹਾਂਜੀ ਹਾਂਜੀ
ਤੁਸੀਂ ਜਦੋਂ ਵੀ ਆਉਣਾ ਹੈ ਤਾਂ ਇਸ ਨੰਬਰ ਦੇ ਉੱਪਰ ਸੰਪਰਕ ਕਰਨਾ ਹੈ ਔਰ ਅਪਾਇੰਟਮੈਂਟ ਲੈ ਕੇ ਇੱਥੇ ਪਹੁੰਚੋਗੇ ਤਾਂ ਤੁਹਾਨੂੰ ਜਿਹੜਾ ਤਸੱਲੀ ਬਖਸ਼ ਕੰਮ ਹੋਏਗਾ ਔਰ ਟਾਈਮ ਵੀ ਘੱਟ ਲੱਗੇਗਾ।
ਹਾਂਜੀ
ਮੁੱਛਾਂ ਦਾੜੀ ਦੇ ਬਹੁਤ ਵੱਡੇ ਮਾਸਟਰ ਨੇ ਔਰ ਇੱਕ ਵਾਰ ਕੰਮ ਕਰਵਾਇਓ ਤੁਸੀਂ, ਵਾਕਈ ਵਾਹ ਕਮਾਲ ਕੰਮ ਹੈ। ਇੱਥੇ ਜਦੋਂ ਦੋ ਢਾਈ ਘੰਟੇ ਆਪਾਂ ਬੈਠਦੇ ਆ, ਆਪਣੀ ਆਪਣੀ ਬਾਰੀ ਦਾ ਇੰਤਜ਼ਾਰ, ਕਿਉਂਕਿ ਕਰੀਮ ਲਾ ਕੇ ਬਾਈ ਨੇ ਅੱਧੇ ਪੌਣੇ ਘੰਟਾ ਰੱਖਣਾ ਹੈ, ਫਿਰ ਉਹਨੂੰ ਵਾਸ਼ ਕਰਨੀ ਹੈ, ਫਿਰ ਫਿਰ ਦੁਬਾਰਾ ਅਹ, ਦੂਸਰੀ ਕਰੀਮ ਲਾਉਣੀ ਹੈ।
ਹਾਂ ਹਾਂ ਹਾਂਜੀ ਹਾਂਜੀ।
ਕਾਫੀ ਦੋ ਢਾਈ ਘੰਟੇ ਲੱਗਦੇ ਨੇ। ਤੁਸੀਂ ਜਦੋਂ ਵੀ ਆਉਣਾ, ਟਾਈਮ ਕੱਢ ਕੇ ਆਉਣਾ, ਕਾਹਲੀ ਨਹੀਂ ਕਰਨੀ। ਇੱਥੇ ਜਿਹੜਾ ਪ੍ਰਬੰਧ ਆ ਬਾਈ ਨੇ ਬਹੁਤ ਵਧੀਆ ਕੀਤਾ, ਬੈਠਣ ਦਾ, ਸਿਟਿੰਗ ਦਾ ਪ੍ਰਬੰਧ ਬਹੁਤ ਵਧੀਆ, ਸੋਫੇ ਵਗੈਰਾ ਲਾਈ ਬੈਠਾ ਹੈ। ਔਰ ਚਾਹ ਦੀ ਜਿਹੜੀ ਅਹ, ਸੇਵਾ ਹੈ ਜਿਹੜੀ ਬਾਈ ਦੀ ਬਾ ਕਮਾਲ ਹੈ। ਕਿਸੇ ਕਸਟਮਰ ਨੂੰ ਚਾਹ ਤੋਂ ਵਾਂਝਾ ਨਹੀਂ ਰਹਿਣ ਦਿੱਤਾ ਜਾਂਦਾ। ਚਾਹ ਦਾ ਲੰਗਰ ਹਮੇਸ਼ਾ ਚੌਵੀ ਘੰਟੇ ਵਾਂਗੂ ਹੀ ਚੱਲਦਾ ਹੈ। ਤੇ ਬਹੁਤ ਸੋਹਣੀਆਂ ਸੋਹਣੀਆਂ ਕਿਤਾਬਾਂ ਇੱਥੇ ਰੱਖੀਆਂ ਹੋਈਆਂ ਪੜ੍ਹਨ ਵਾਸਤੇ, ਔਰ ਤੁਸੀਂ ਆਪਣਾ ਕਿਤਾਬਾਂ ਨਾਲ ਵੀ ਅਹ, ਸਮਾਂ ਬਤੀਤ ਕਰ ਸਕਦੇ ਹੋ, ਕਿਤਾਬਾਂ ਪੜ੍ਹ ਕੇ ਵੀ ਸਮਾਂ ਬਤੀਤ ਕਰ ਸਕਦੇ ਹੋ। ਮੁੱਛਾਂ ਦੀ ਸੈਟਿੰਗ ਕਰਾਉਣੀ ਹੈ, ਦਾੜੀ ਦੀ ਸੈਟਿੰਗ ਕਰਾਉਣੀ ਹੈ, Bansa Hair Saloon Bhucho Mandi bus stand ਦੇ ਵਿੱਚ ਜ਼ਰੂਰ ਵਿਜ਼ਿਟ ਕਰਨਾ। ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।